ਪਿਆਰੇ ਬੱਚਿਓ, ਅੱਜ ਅਸੀਂ ਕਰਨ ਜਾ ਰਹੇ ਹਾਂ ਜਮਾਤ ਪੰਜਵੀਂ ਦਾ ਪਾਠ ਪੰਜਵਾਂ, ਖੇਡ ਖੇਡ ਵਿੱਚ। ਸਭ ਤੋਂ ਪਹਿਲਾਂ ਅਸੀਂ ਕਰਾਂਗੇ ਠੀਕ ਵਿਕਲਪ ਅੱਗੇ ਸਹੀ ਦਾ ਨਿਸ਼ਾਨ ਲਗਾਓ। ਪਹਿਲਾ ਹੈ, ਯੋਗ ਵਿੱਚ ਸਾਹ ਤੇ ਕਾਬੂ ਪਾਣਾ ਖਾਲੀ ਥਾਂ ਡੈਸ਼ ਹੈ। ਸੀਸਾਸਨ, ਪ੍ਰਾਣਾਯਾਮ, ਫੁੱਟਬਾਲ। ਇਸ ਦਾ ਸਹੀ ਆਨਸਰ ਹੈ ਪ੍ਰਾਣਾਯਾਮ। ਆੜਾ ਹੈ, ਪੰਜਾਬ ਦੇ ਕਿਹੜੇ ਪਿੰਡ ਦਾ ਖੇਡ ਮੇਲਾ ਪ੍ਰਸਿੱਧ ਹੈ? ਸ਼ਾਹਕੋਟ, ਸੰਸਾਰਪੁਰ, ਕਿਲਾ ਰਾਏਪੁਰ। ਇਸ ਦਾ ਸਹੀ ਉੱਤਰ ਹੈ ਕਿਲਾ ਰਾਏਪੁਰ। ਈੜੀ, ਬਾਜ਼ੀਗਰਾਂ ਦੇ ਕਰਤੱਵ ਕਿਸ ਖੇਡ ਨਾਲ ਮਿਲਦੇ ਹਨ? Gymnastic, football, hockey. ਸਹੀ ਉੱਤਰ ਹੈ ਜਿਮਨਾਸਟਿਕ। ਪ੍ਰਸ਼ਨ 2, ਪੁਰਾਣੇ ਸਮਿਆਂ ਵਿੱਚ ਲੋਕ ਆਪਣਾ ਵਿਹਲਾ ਸਮਾਂ ਕਿਵੇਂ ਬਤੀਤ ਕਰਦੇ ਸਨ? ਇਸ ਦਾ ਉੱਤਰ, ਪੁਰਾਣੇ ਸਮਿਆਂ ਵਿੱਚ ਲੋਕ ਆਪਣਾ ਵਿਹਲਾ ਸਮਾਂ ਕੁਸ਼ਤੀ, ਕਬੱਡੀ ਆਦਿ ਖੇਡਾਂ ਖੇਡ ਕੇ ਬਤੀਤ ਕਰਦੇ ਸਨ। ਪ੍ਰਸ਼ਨ 3, ਵਿਹਲੇ ਸਮੇਂ ਵਿੱਚ ਕੀ ਕੁਝ ਕੀਤਾ ਜਾ ਸਕਦਾ ਹੈ? ਵਿਹਲੇ ਸਮੇਂ ਵਿੱਚ ਚਿੱਤਰਕਾਰੀ, ਬਗੀਚੇ ਦੀ ਦੇਖਭਾਲ, ਯੋਗ, ਕਿਤਾਬਾਂ ਪੜ੍ਹਨਾ ਅਤੇ ਖੇਡਾਂ ਖੇਡੀਆਂ ਜਾ ਸਕਦੀਆਂ ਹਨ। ਅੱਗੇ ਕੁਐਸਚਨ, ਕਿਹੜੇ-ਕਿਹੜੇ ਸ਼ੌਕ ਅੱਗੇ ਜਾ ਕੇ ਕਿੱਤਾ ਚੁਣਨ ਵਿੱਚ ਸਾਡੀ ਸਹਾਇਤਾ ਕਰ ਸਕਦੇ ਹਨ? ਇਸ ਦਾ ਉੱਤਰ, ਖੇਡਾਂ, ਫੌਜ ਜਾਂ ਪੁਲਿਸ ਵਿੱਚ ਭਰਤੀ ਹੋਣ ਲਈ, ਚਿੱਤਰਕਾਰੀ, ਚਿੱਤਰਕਾਰ ਬਣਨ ਵਿੱਚ, ਕਿਤਾਬਾਂ, ਗਿਆਨ ਵਿੱਚੋਂ ਵਾਧਾ ਕਰਕੇ ਹਰ ਖੇਤਰ ਵਿੱਚ ਅੱਗੇ ਵਧਣ ਵਿੱਚ ਸਾਡੀ ਸਹਾਇਤਾ ਕਰ ਸਕਦੇ ਹਨ। ਪ੍ਰਸ਼ਨ 5, ਖਾਲੀ ਥਾਵਾਂ ਭਰੋ। ਊੜਾ, ਜ਼ਿਆਦਾ ਵੀਡੀਓ ਗੇਮ ਖੇਡਣ ਨਾਲ ਖਾਲੀ ਥਾਂ ਕਮਜ਼ੋਰ ਹੋ ਜਾਂਦੀਆਂ ਹਨ। ਇਸ ਦਾ ਉੱਤਰ ਹੈ ਅੱਖਾਂ। ਅੱਖਾਂ ਕਮਜ਼ੋਰ ਹੋ ਜਾਂਦੀਆਂ ਹਨ। ਆੜਾ, ਖਾਲੀ ਥਾਂ ਮੈਦਾਨਾਂ ਵਿੱਚ ਪਲਾਸਟਿਕ ਦੇ ਘਾਹ ਦੀ ਪਰਤ ਵਿਛੀ ਹੁੰਦੀ ਹੈ। ਖੇਡ ਮੈਦਾਨਾਂ ਵਿੱਚ। ਈੜੀ, ਖਾਲੀ ਥਾਂ ਆਪਣੀ ਰੱਖਿਆ ਕਰਨ ਲਈ ਸਿੱਖਿਆ ਜਾਂਦਾ ਹੈ। ਗੱਤਕਾ ਆਪਣੀ ਰੱਖਿਆ ਕਰਨ ਲਈ ਸਿੱਖਿਆ ਜਾਂਦਾ ਹੈ। ਗੱਤਕਾ ਪੰਜਾਬ ਦੀ ਪ੍ਰਸਿੱਧ ਖੇਡ ਹੈ। ਇਹ ਆਪਣੀ ਸਵੈ ਰੱਖਿਆ ਲਈ ਸਿੱਖੀ ਜਾਂਦੀ ਹੈ। ਸੱਸਾ, ਖੇਡਣ ਨਾਲ ਸਾਡਾ ਖਾਲੀ ਥਾਂ ਤੇ ਖਾਲੀ ਥਾਂ ਵਿਕਾਸ ਹੁੰਦਾ ਹੈ। ਕਿ ਕਿਸ ਚੀਜ਼ ਦਾ ਵਿਕਾਸ ਹੁੰਦਾ ਹੈ? ਸਰੀਰਕ ਤੇ ਮਾਨਸਿਕ। ਸਰੀਰਕ ਤੌਰ ਤੇ ਵੀ ਸਾਡਾ ਵਿਕਾਸ ਹੁੰਦਾ ਹੈ ਤੇ ਮਾਨਸਿਕ ਤੌਰ ਤੇ ਵੀ। ਹਾਹਾ, ਪੁਲਿਸ ਜਾਂ ਫੌਜ ਦੀ ਭਰਤੀ ਵੇਲੇ ਖਾਲੀ ਥਾਂ ਅਤੇ ਛਾਤੀ ਜ਼ਰੂਰ ਨਾਪੀ ਜਾਂਦੀ ਹੈ। ਖਾਲੀ ਥਾਂ 'ਚ ਆਏਗਾ ਕੱਦ। ਕੱਦ ਅਤੇ ਛਾਤੀ ਜ਼ਰੂਰ ਨਾਪੀ ਜਾਂਦੀ ਹੈ। ਅਗਲਾ ਪ੍ਰਸ਼ਨ 6, ਸੁਨੀਲ ਦੇ ਸਕੂਲ ਵਿੱਚ ਉੱਚੀ ਅਤੇ ਲੰਮੀ ਛਾਲ ਦੇ ਮੁਕਾਬਲੇ ਹੁੰਦੇ ਹਨ। ਤੁਹਾਡੇ ਸਕੂਲ ਵਿੱਚ ਕਿਹੜੀਆਂ-ਕਿਹੜੀਆਂ ਖੇਡਾਂ ਦੇ ਮੁਕਾਬਲੇ ਹੁੰਦੇ ਹਨ? ਤਾਂ ਤੁਸੀਂ ਇਸ ਵਿੱਚ ਉਹ ਖੇਡਾਂ ਲਿਖਣੀਆਂ ਹਨ ਜਿਨ੍ਹਾਂ ਖੇਡਾਂ ਦਾ ਤੁਹਾਡੇ ਸਕੂਲ ਵਿੱਚ ਮੁਕਾਬਲੇ ਹੁੰਦੇ ਹਨ। ਤਾਂ ਇਸ ਦਾ ਉੱਤਰ ਲਿਖਾਂਗੇ, ਸਾਡੇ ਸਕੂਲ ਵਿੱਚ ਖੋ ਖੋ ਅਤੇ ਕਬੱਡੀ ਦੇ ਮੁਕਾਬਲੇ ਹੁੰਦੇ ਹਨ। ਪ੍ਰਸ਼ਨ 7, ਤੁਸੀਂ ਕਿਸ ਖੇਡ ਵਿੱਚ ਹਿੱਸਾ ਲੈਂਦੇ ਹੋ? ਤਾਂ ਤੁਸੀਂ ਆਪਣੀ ਮਨਪਸੰਦ ਖੇਡ ਜਿਸ 'ਚ ਤੁਸੀਂ ਭਾਗ ਲੈਂਦੇ ਹੋ, ਉਸ ਦਾ ਨਾਮ ਲਿਖਣਾ ਹੈ। ਮੈਂ ਇੱਥੇ ਲਿਖ ਰਹੀ ਹਾਂ, ਮੈਂ ਕਬੱਡੀ ਦੀ ਖੇਡ ਵਿੱਚ ਭਾਗ ਲੈਂਦਾ ਹਾਂ। ਅਗਲਾ ਕੁਐਸਚਨ ਹੈ, ਐਸਟ੍ਰੋਟਰਫ ਕੀ ਹੈ? ਐਸਟ੍ਰੋਟਰਫ, ਇਸ ਦਾ ਉੱਤਰ, ਖੇਡ ਮੈਦਾਨਾਂ ਵਿੱਚ ਵਿਛੀ ਪਲਾਸਟਿਕ ਦੇ ਘਾਹ ਦੀ ਪਰਤ ਨੂੰ ਐਸਟ੍ਰੋਟਰਫ ਕਹਿੰਦੇ ਹਨ। ਅੱਜ ਕੱਲ੍ਹ ਖੇਡ ਮੈਦਾਨਾਂ ਵਿੱਚ ਪਲਾਸਟਿਕ ਦੀ ਘਾਹ ਵਿਛਾਈ ਜਾਂਦੀ ਹੈ, ਉਸ ਘਾਹ ਨੂੰ ਅਸੀਂ ਕਹਿੰਦੇ ਹਾਂ ਐਸਟ੍ਰੋਟਰਫ ਕਹਿੰਦੇ ਹਾਂ। ਇਸ ਤੋਂ ਬਾਅਦ ਸਹੀ ਮਿਲਾਨ ਕਰੋ। ਇਸ ਪਾਸੇ ਰਾਜ ਅਤੇ ਦੇਸ਼ ਦਿੱਤੇ ਗਏ ਹਨ, ਰਾਜ ਆਪਣੇ ਦੇਸ਼ ਦੇ ਤੇ ਦੂਸਰੇ ਦੇਸ਼ ਦੇ ਨਾਮ ਲਿਖੇ ਗਏ ਹਨ। ਇੱਧਰ ਮਸ਼ਹੂਰ ਖੇਡਾਂ ਨੇ ਤੇ ਉਹਨਾਂ ਦਾ ਮਿਲਾਨ ਕਰਨਾ ਹੈ। ਹੁਣ ਕੋਰੀਆ, ਕੋਰੀਆ ਵਿੱਚ ਕਿਹੜੀ ਖੇਡ ਖੇਡੀ ਜਾਂਦੀ ਹੈ? ਤਾਈਕਵਾਂਡੋ। ਪੰਜਾਬ ਵਿੱਚ ਗੱਤਕਾ ਖੇਡ ਖੇਲੀ ਜਾਂਦੀ ਹੈ। ਮਨੀਪੁਰ ਵਿੱਚ ਥਾਂਗ ਤਾ, ਕੇਰਲ ਵਿੱਚ ਕਲਰੀਪੱਟੂ, ਜਾਪਾਨ ਵਿੱਚ ਕਰਾਟੇ। ਤਾਂ ਇਹਨਾਂ ਖੇਡਾਂ ਦਾ ਤੁਸੀਂ ਆਪਸ 'ਚ ਮਿਲਾਨ ਕਰਨਾ ਹੈ। ਅਗਲਾ ਹੈ ਦਿਮਾਗੀ ਕਸਰਤ। ਇਸ ਵਿੱਚ ਮਨੋਰੰਜਨ ਦੇ ਸਾਧਨ ਤੁਸੀਂ ਲਿਖਣੇ ਹਨ ਵੀ ਕਿੰਨਾ ਢੰਗਾਂ ਨਾਲ ਅਸੀਂ ਲੋਕ ਮਨੋਰੰਜਨ ਕਰ ਸਕਦੇ ਹਾਂ। ਤਾਂ ਬੱਚਿਆਂ ਲਈ ਜਿਸ ਤਰ੍ਹਾਂ ਖੇਡਾਂ, ਬਗੀਚੀ ਦੀ ਦੇਖਭਾਲ, ਘਰ ਵਿੱਚ ਕੋਈ ਬਗੀਚੀ ਹੈ, ਬੂਟੇ ਲੱਗੇ ਹਨ, ਗਮਲੇ ਲੱਗੇ ਹਨ, ਉਹਨਾਂ ਦੀ ਦੇਖਭਾਲ ਕਰਨਾ, ਕਿਤਾਬਾਂ ਪੜ੍ਹਨਾ, ਪੇਂਟਿੰਗ ਕਰਨਾ, ਟੈਲੀਵਿਜ਼ਨ ਵੇਖਣਾ, ਸੰਗੀਤ ਸੁਣਨਾ। ਹੋਰ ਵੀ ਤੁਸੀਂ ਲਿਖ ਸਕਦੇ ਹੋ, ਜਿਵੇਂ ਯੋਗਾ ਕਰਨਾ, ਸੈਰ ਕਰਨਾ, ਆਪਣੇ ਹੋਰ ਵੀ ਜਿਹੜਾ ਵੀ ਤੁਹਾਨੂੰ ਮਨੋਰੰਜਨ ਦਾ ਸਾਧਨ ਤੁਹਾਨੂੰ ਅੱਛਾ ਲੱਗਦਾ ਹੈ, ਉਹ ਲਿਖ ਸਕਦੇ ਹੋ। ਤਾਂ ਇਹ ਵੀਡੀਓ ਜੇ ਤੁਹਾਨੂੰ ਪਸੰਦ ਆਈ, ਇਸ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। Thank you.